ਸਾਰਾ ਮਨੋਗਾਮਨਾ ਪੂਰੀ ਹੁੰਦੀ ਆ ਜਿਹੜਾ ਵੀ ਕਹਿੰਦੇ ਨੇ ਹੱਲ ਹੋ ਜਾਂਦਾ ਜੀ ਉਹ ਕੰਮ ਪਹਿਲਾਂ ਮੇਰਾ ਕੰਮ ਨਹੀਂ ਚੱਲਦਾ ਹੈਗਾ ਜੀ ਕੰਮ ਮੇਰਾ ਜਮੇ ਡਾਊਨ ਹੋ ਗਿਆ ਸੀਗਾ ਮੇਰੇ ਕੋ ਗੱਡੀ ਆ ਮੈਂ ਟੈਕਸੀ ਚਲਾਉਣਾ ਮੇਰੀ ਗੱਡੀ ਵਿਕਣ ਤੇ ਆ ਗਈ ਸੀਗੀ ਫਿਰ ਮੈਂ ਇਹਨਾਂ ਕੋਲ ਆਇਆ ਸੀਗਾ ਕੰਮ ਮੇਰਾ ਬਹੁਤ ਵਧੀਆ ਚੱਲ ਪਿਆ ਸੀਗਾ ਹੁਣ ਮੈਂ ਫੇਰ ਆਉਨਾ ਮੈਂ ਜੇ ਕੰਮ ਬੰਦਾ ਪਿਆ ਜਾਂਦਾ ਫੇਰ ਆ ਜਾਈਦਾ ਇਹਨਾਂ ਕੋਲ ਵਾਹੇ ਓਕੇ ਆ ਸਾਰਾ ਕੰਮ ਸਾਡੇ ਘਰ ਚ ਕੋਈ ਪ੍ਰੋਬਲਮ ਆਉਂਦੀ ਇਹਨਾਂ ਕੋਲ ਆਈਦਾ ਸਾਂਝੀ ਕਰੀ ਤੇ ਹੱਲ ਹੋ ਜਾਂਦਾ ਯਕੀਨ ਪੂਰਾ ਜੀ 100% ਆ ਜੀ ਹੋ ਜਾਂਦੇ ਕੰਮ ੜੇ ਹੋਏ ਔਰ ਮਨੋਂ ਕਾਮਨਾ ਪੂਰੀ ਹੁੰਦੀ ਜਿਹੜੀ ਇੱਥੇ ਸੁੱਖ ਸੁੱਖ ਕੇ ਜਿਹੜੀ ਗੱਲ ਕਹਿ ਦਿੰਦੇ ਨੇ ਇਹ ਹੁੰਦੀ ਆ ਪੂਰੀ ਧਰਮ ਦਾ ਮਤਲਬ ਧਰਮ ਚ ਵੰਡੀਆਂ ਪਾਉਣ ਵਾਲਾ ਕੋਈ ਕੰਮ ਨਹੀਂ ਹੈਗਾ ਸਭ ਧਰਮਾਂ ਦਾ ਸਤਿਕਾਰ ਆ ਇੱਥੇ ਜੀ ਹੁਣ ਅਸੀਂ ਆਉਣੇ ਸਾਨੂੰ ਇਹ ਵੀ ਕਹਿੰਦੇ ਗੁਰਦੁਆਰੇ ਜਾਇਆ ਕਰੋ ਬਾਬਾ ਦੀਪ ਸਿੰਘ ਜੀ ਦੇ ਮੱਥਾ ਟੇਕੋ ਜਾ ਕੇ ਗੁਰਦੁਆਰੇ ਜੁੱਤੀਆਂ ਝਾੜੋ ਲੋਕਾਂ ਦੀ ਜੋੜੇ ਝਾੜੋ ਇਹ ਵੀ ਕਹਿੰਦੇ ਨੇ ਸਾਨੂੰ ਕੋਈ ਕੰਮ ਨਹੀਂ ਹੈਗਾ ਤੇ ਸਰਦਾਰੋ ਸਾਡੇ ਨਾਲ ਜੁੜ ਚੁੱਕੇ ਨੇ ਗੱਲਬਾਤ ਕਰਦੇ ਆ ਸੱਸੀ ਗਾਲ ਜੀ ਸੱਸੀ ਗਾਲ ਜੀ ਬਈ ਤੁਹ ਪ੍ਰੇਮਤਾ ਮਜ ਆਇਓ ਕਿ ਹੋ ਜਾ ਲੱਗ ਰਿਹਾ ਬਹੁਤ ਵਧੀਆ ਲੱਗ ਰਿਹਾ ਜੀ ਬਹੁਤ ਕਾਫੀ ਟਾਈਮ ਹੋ ਗਿਆ ਸਾਨੂੰ ਇੱਥੇ ਆਉਂਦੇ ਆ ਕਿੰਨਾ ਕ ਸਮਾਂ ਹੋ ਗਿਆ ਇੱਥੇ ਆਉਂਦੇ ਆ ਇੱਥੇ ਹੋ ਗਏ ਸਾਨੂੰ ਸਾਲ ਡੇਢ ਸਾਲ ਹੋ ਚੱਲੇ ਜੀ ਇਹੋ ਜਿਹਾ ਲੱਗ ਰਿਹਾ ਜਦ ਇੱਥੇ ਆਉਨੇ ਆ ਹਾਜ਼ਰੀਆਂ ਭਰਦੇ ਆ ਬਹੁਤ ਵਧੀਆ ਲੱਗਦਾ ਜੀ ਇੱਥੇ ਆ ਕੇ ਇਹ ਹਾਂਜੀ ਹਾਂਜੀ ਬਹੁਤ ਵਧੀਆ ਇੱਥੇ ਅੱਜ ਵੀ ਪਰਿਵਾਰ ਨਾਲ ਆਏ ਹਾਂ ਮਤਲਬ ਸਾਰਾ ਪਰਿਵਾਰ ਤੁਹਾਡੇ ਇੱਥੇ ਇਕੱਠਾ ਹੋ ਕੇ ਆਇਆ ਹਾਂ ਹਾਂਜੀ ਹਾਂਜੀ ਪਰਿਵਾਰ ਨਾਲ ਹੀ ਆਉਨੇ ਹਰ ਵੀਰਵਾਰ ਆਉਨੇ ਮੰਗਲਵਾਰ ਵੀ ਆਈਦਾ ਜੇ ਟਾਈਮ ਲੱਗਦਾ ਕਹਿੰਦੇ ਨੇ ਵੀ ਜੇ ਵੀ ਕੋਈ ਵੀ ਇੱਥੇ ਮਨੋਕਾਮਨਾ ਹੋਵੇ ਤਾਂ ਪੂਰੀ ਜ਼ਰੂਰ ਹੁੰਦੀ ਆ ਵੀ ਜਦੋਂ ਬਾਬਾ ਜੀ ਨਾਲ ਬਕਾਲਬਤ ਕਰਦੇ ਆਂ ਤਾਂ ਉਹ ਹੱਲ ਦੱਸਦੇ ਨੇ ਜ਼ਰੂਰ ਹੀ ਹੁੰਦੇ ਨੇ ਹਾਂਜੀ ਹਾਂਜੀ ਸਾਰਾ ਮਨੋਕਾਮਨਾ ਪੂਰੀ ਹੁੰਦੀ ਆ ਜਿਹੜਾ ਵੀ ਕਹਿੰਦੇ ਨੇ ਹੱਲ ਹੋ ਜਾਂਦਾ ਜੀ ਉਹ ਕੰਮ ਵੀ ਸਾਂਝੀ ਕਰੋਗੇ ਤੁਹਾਡੇ ਤੁਹਾਡੇ ਜੀਵਨ ਚ ਕੁਝ ਹਾਂਜੀ ਹਾਂਜੀ ਪਹਿਲਾਂ ਮੇਰਾ ਕੰਮ ਨਹੀਂ ਸੀ ਚੱਲ ਮੇਰੇ ਕੋ ਗੱਡੀ ਆ ਮੈਂ ਟੈਕਸੀ ਚਲਾਉਣਾ ਮੇਰੀ ਗੱਡੀ ਵਿਕਣ ਤੇ ਆ ਗਈ ਸੀਗੀ ਫਿਰ ਮੈਂ ਇਹਨਾਂ ਕੋਲੇ ਆਇਆ ਸੀਗਾ ਕੰਮ ਮੇਰਾ ਬਹੁਤ ਵਧੀਆ ਚੱਲ ਪਿਆ ਸੀਗਾ ਹੁਣ ਮੈਂ ਫੇਰ ਆਉਣਾ ਮੈਂ ਜੇ ਕੰਮ ਬੰਦਾ ਪਿਆ ਜਾਂਦਾ ਫੇਰ ਆ ਜਾਈਦਾ ਇਹਨਾਂ ਕੋਲ ਵਾਹੇ ਓਕੇ ਆ ਸਾਰਾ ਕੰਮ ਸਾਡੇ ਘਰ ਚ ਕੋਈ ਪ੍ਰੋਬਲਮ ਆਉਂਦੀ ਇਹਨਾਂ ਕੋਲ ਆਈਦਾ ਸਾਂਝੀ ਕਰੀ ਦੇ ਹੱਲ ਹੋ ਜਾਂਦਾ ਜੀ ਕਿੰਨਾ ਕੁ ਯਕੀਨ ਇਹਨਾਂ ਉਤੇ ਵੱਧ ਜਾਂਦਾ ਕਿ ਜਦੋਂ ਜੋ ਅਡੇ ਥੋੜੇ ਕੰਮ ਹੁੰਦੇ ਨੇ ਪੂਰੇ ਹੋ ਜਾਂਦੇ ਨੇ ਹਨਾ ਹਾਂਜੀ ਯਕੀਨ ਪੂਰਾ ਜੀ 100% ਆ ਜੀ ਹੋ ਜਾਂਦੇ ਆ ਕੰਮ ਅਡੇ ਹੋਏ ਆਰਮਨੋ ਕਾਮਨਾ ਪੂਰੀ ਹੁੰਦੀ ਜਿਹੜੀ ਇੱਥੇ ਸੁੱਖ ਸੋਕੇ ਜਿਹੜੀ ਗੱਲ ਕਹਿ ਦਿੰਦੇ ਨੇ ਇਹ ਹੁੰਦੀ ਆ ਪੂਰੀ ਹੁੰਦੀ ਆ ਹਾਂਜੀ ਹਾਂਜੀ ਜੇ ਸੱਤ ਵਚਨ ਹੋ ਜਾਂਦਾ ਵੀ ਹਾਂਜੀ ਹਾਂਜੀ ਹੋ ਜਾਂਦਾ ਜੀ ਜੋ ਕਹਿੰਦੇ ਨੇ ਪੂਰਾ ਹੁੰਦਾ ਜੀ ਸਰਦਾਰ ਅੱਲੋਂ ਨੂੰ ਵੀ ਕਹਿਣਾ ਚਾਹੂੰਗਾ ਜਿਹੜੇ ਘਰ ਬੈਠੇ ਨੇ ਵਧੀਆ ਗੱਲ ਆ ਜੀ ਆਉਣਾ ਚਾਹੀਦਾ ਇੱਥੇ ਇਹ ਨਹੀਂ ਵੀ ਕੋਈ ਇੱਥੇ ਉਹ ਕੰਮ ਨਹੀਂ ਹੈਗਾ ਵੀ ਧਰਮ ਦਾ ਮਤਲਬ ਧਰਮ ਚ ਵੰਡੀਆਂ ਪਾਉਣ ਵਾਲਾ ਕੋਈ ਕੰਮ ਨਹੀਂ ਹੈਗਾ ਸਭ ਧਰਮ ਦਾ ਸਤਿਕਾਰ ਆ ਇੱਥੇ ਜੀ ਹੁਣ ਅਸੀਂ ਆਉਣੇ ਸਾਨੂੰ ਇਹ ਵੀ ਕਹਿੰਦੇ ਗੁਰਦੁਆਰੇ ਜਾਇਆ ਕਰੋ ਬਾਬਾ ਦੀਪ ਸਿੰਘ ਜੀ ਦੇ ਮੱਥਾ ਟੇਕੋ ਜਾ ਕੇ ਗੁਰ ਬਹੁਤ ਵਧੀਆ ਸਾਰਾ ਹਾਂਜੀ ਹਾਂਜੀ ਸਾਰੇ ਧਰਮ ਇਹ ਨਹੀਂ ਕਿਸੇ ਨੂੰ ਵੱਖ ਧਰਮ ਤੋਂ ਨਹੀਂ ਕਰਦੇ ਹੈਗੇ ਆਪਣੇ ਤੋਂ ਓਕੇ ਸਾਰਾ ਜੀ ਹਾਂਜੀ ਸਾਸ਼ੀ ਗਾਲ ਜੀ ਸਰਦਾਰ ਲੋ ਸਾਡੇ ਨਾਲ ਜੁੜ ਚੁੱਕੇ ਨੇ ਗੱਲਬਾਤ ਕਰਦੇ ਆ ਸਾਸ਼ੀ ਗਾਲ ਜੀ ਸਾਸ਼ੀ ਗਾਲ ਜੀ ਜੀ ਤੁਹਾਨੂੰ ਪ੍ਰੇਮਤਾ ਮੱਝ ਆਇਓ ਕਿ ਹੋ ਜਾ ਲੱਗ ਰਿਹਾ ਬਹੁਤ ਵਧੀਆ ਲੱਗ ਰਿਹਾ ਜੀ ਬਹੁਤ ਕਾਫੀ ਟਾਈਮ ਹੋ ਗਿਆ ਸਾਨੂੰ ਇੱਥੇ ਆਉਂਦੇ ਆ ਕਿੰਨਾ ਕਿਸਮਾ ਹੋ ਗਿਆ ਇੱਥੇ ਆਉਂਦੇ ਆ ਇੱਥੇ ਹੋ ਗਏ ਸਾਨੂੰ ਸਾਲ ਡੇਢ ਸਾਲ ਹੋ ਚੱਲੇ ਜੀ ਕਿਹੋ ਜਿਹਾ ਲੱਗ ਰਿਹਾ ਜਦ ਇੱਥੇ ਆਉਂਦੇ ਹਾਂ ਹਾਜ਼ਰੀਆਂ ਭਰਦੇ ਹਾਂ ਬਹੁਤ ਵਧੀਆ ਲੱਗਦਾ ਜੀ ਇੱਥੇ ਆ ਕੇ ਇੱਥੇ ਹਾਂ ਜੀ ਅੱਜ ਬਹੁਤ ਵਧੀਆ ਇੱਥੇ ਅੱਜ ਵੀ ਪਰਿਵਾਰ ਨਾਲ ਆਏ ਹਾਂ ਮਤਲਬ ਸਾਰਾ ਪਰਿਵਾਰ ਤੁਹਾਡੇ ਇੱਥੇ ਇਕੱਠਾ ਹੋ ਕੇ ਆਇਆ ਹਾਂ ਹਾਂ ਜੀ ਹਾਂ ਜੀ ਪਰਿਵਾਰ ਨਾਲ ਹੀ ਆਉਣੇ ਹਰ ਵੀਰਵਾਰ ਆਉਣੇ ਮੰਗਲਵਾਰ ਵੀ ਆਈਦਾ ਜੇ ਟਾਈਮ ਲੱਗਦਾ ਕਹਿੰਦੇ ਨੇ ਵੀ ਜੇ ਵੀ ਕੋਈ ਵੀ ਇੱਥੇ ਮਨੋਕਾਮਨਾ ਹੋਵੇ ਤਾਂ ਪੂਰੀ ਜ਼ਰੂਰ ਹੁੰਦੀ ਆ ਵੀ ਜਦੋਂ ਬਾਬਾ ਜੀ ਨਾਲ ਬਕਾਲਬਤ ਕਰਦੇ ਆਂ ਤਾਂ ਉਹ ਹੱਲ ਦੱਸਦੇ ਨੇ ਜ਼ਰੂਰ ਹੀ ਹੁੰਦੇ ਨੇ ਹਾਂ ਜੀ ਸਾਰਾ ਮਨੋਕਾਮਨਾ ਪੂਰੀ ਹੁੰਦੀ ਆ ਜਿਹੜਾ ਵੀ ਕਹਿੰਦੇ ਨੇ ਹੱਲ ਹੋ ਜਾਂਦਾ ਜੀ ਉਹ ਕੰਮ ਕੋਈ ਸਾਂਝੀ ਕਰੋਗੇ ਤੁਹਾਡੇ ਤੁਹਾਡੇ ਜੀਵਨ ਚ ਕੁਝ ਹਾਂ ਜੀ ਹਾਂ ਜੀ ਪਹਿਲਾਂ ਮੇਰਾ ਕੰਮ ਨਹੀਂ ਸੀ ਚ ਮੇਰੇ ਕੋ ਗੱਡੀ ਆ ਮੈਂ ਟੈਕਸੀ ਚਲਾਉਣਾ ਮੇਰੀ ਗੱਡੀ ਵਿਕਣ ਤੇ ਆ ਗਈ ਸੀਗੀ ਫਿਰ ਮੈਂ ਇਹਨਾਂ ਕੋਲੇ ਆਇਆ ਸੀਗਾ ਕੰਮ ਮੇਰਾ ਬਹੁਤ ਵਧੀਆ ਚੱਲ ਪਿਆ ਸੀਗਾ ਹੁਣ ਮੈਂ ਫੇਰ ਆਉਣਾ ਮੈਂ ਜੇ ਕੰਮ ਬੰਦਾ ਪਿਆ ਜਾਂਦਾ ਫੇਰ ਆ ਜਾਈਦਾ ਇਹਨਾਂ ਕੋਲ ਵਾਹੇ ਓਕੇ ਆ ਸਾਰਾ ਕੰਮ ਸਾਡੇ ਘਰ ਚ ਕੋਈ ਪ੍ਰੋਬਲਮ ਆਉਂਦੀ ਇਹਨਾਂ ਕੋਲ ਆਈਦਾ ਸਾਂਝੀ ਕਰੀ ਦੇ ਹੱਲ ਹੋ ਜਾਂਦਾ ਜੀ ਕਿੰਨਾ ਕੁ ਯਕੀਨ ਇਹਨਾਂ ਉਤੇ ਵੱਧ ਜਾਂਦਾ ਕਿ ਜਦੋਂ ਜੋ ਅਡੇ ਥੋੜੇ ਕੰਮ ਹੁੰਦੇ ਨੇ ਪੂਰੇ ਹੋ ਜਾਂਦੇ ਨੇ ਹਨਾ ਹਾਂਜੀ ਯਕੀਨ ਪੂਰਾ ਜੀ 100% ਆ ਜੀ ਹੋ ਜਾਂਦੇ ਆ ਕੰਮ ਅਡੇ ਹੋਏ ਆਰਮਨੋ ਕਾਮਨਾ ਪੂਰੀ ਹੁੰਦੀ ਜਿਹੜੀ ਇੱਥੇ ਸੁੱਖ-ਸੋਕੇ ਜਿਹੜੀ ਗੱਲ ਕਹਿ ਦਿੰਦੇ ਨੇ ਇਹ ਹੁੰਦੀ ਆ ਪੂਰੀ ਹੁੰਦੀ ਆ ਹਾਂਜੀ ਹਾਂਜੀ ਜੇ ਸੱਤ ਵਚਨ ਹੋ ਜਾਂਦਾ ਵੀ ਹਾਂਜੀ ਹਾਂਜੀ ਹੋ ਜਾਂਦਾ ਜੀ ਜੋ ਕਹਿੰਦੇ ਨੇ ਪੂਰਾ ਹੁੰਦਾ ਜੀ ਸਰਦਾਰ ਅੱਲੋਂ ਨੂੰ ਵੀ ਕਹਿਣਾ ਚਾਹੂੰਗਾ ਜਿਹੜੇ ਘਰ ਬੈਠੇ ਨੇ ਵਧੀਆ ਗੱਲ ਆ ਜੀ ਆਉਣਾ ਚਾਹੀਦਾ ਇੱਥੇ ਇਹ ਨਹੀਂ ਵੀ ਕੋਈ ਇੱਥੇ ਉਹ ਕੰਮ ਨਹੀਂ ਹੈਗਾ ਵੀ ਧਰਮ ਦਾ ਮਤਲਬ ਧਰਮ ਚ ਵੰਡੀਆਂ ਪਾਉਣ ਵਾਲਾ ਕੋਈ ਕੰਮ ਨਹੀਂ ਹੈਗਾ ਸਭ ਧਰਮ ਦਾ ਸਤਿਕਾਰ ਆ ਇੱਥੇ ਜੀ ਹੁਣ ਅਸੀਂ ਆਉਣੇ ਸਾਨੂੰ ਇਹ ਵੀ ਕਹਿੰਦੇ ਗੁਰਦੁਆਰੇ ਜਾਇਆ ਕਰੋ ਬਾਬਾ ਦੀਪ ਸਿੰਘ ਜੀ ਦੇ ਮੱਥਾ ਟੇਕੋ ਜਾ ਕੇ ਗ ਬਹੁਤ ਵਧੀਆ ਸਾਰਾ ਹਾਂਜੀ ਹਾਂਜੀ ਸਾਰੇ ਧਰਮ ਇਹ ਨਹੀਂ ਕਿਸੇ ਨੂੰ ਵੱਖ ਧਰਮ ਤੋਂ ਨਹੀਂ ਕਰਦੇ ਹੈਗੇ ਆਪਣੇ ਤੋਂ ਓਕੇ ਸਾਰਾ ਜੀ ਹਾਂਜੀ ਸਾਸ਼ੀ ਗਾ ਜੀ